ਬਚਪਨ 'ਚ ਬਾਬਾ ਜੀ ਨੂੰ ਭਗਤ ਜੀ ਕਹਿੰਦੇ ਹੁੰਦੇ ਸੀ। ਇੱਕ ਸਰਦਾਰ ਸਵਰਨ ਸਿੰਘ ਕਾਲੇਵਾਲ ਵਾਲੇ ਨੇ, ਉਹਨਾਂ ਨਾਲ ਬਚਪਨ ਦੀ ਘਟਨਾ ਹੈ। ਬਾਬਾ ਜੀ ਉਹਨਾਂ ਦੇ ਪਿੰਡ ਵਿੱਚ ਹੀ ਠਹਿਰੇ ਹੋਏ ਸੀ ਛੋਟੇ ਜਿਹੇ ਹੁੰਦੇ ਹੀ। ਇੱਕ ਦਿਨ ਬਾਬਾ ਜੀ ਸਵੇਰੇ ਸਵੇਰੇ ਭਾਈ ਸਵਰਨ ਸਿੰਘ ਦੇ ਮਾਤਾ ਨੂੰ ਕਹਿੰਦੇ ਵੀ ਅੱਜ ਅਸੀਂ ਸਵਰਨ ਨੂੰ ਲੈ ਕੇ ਜਾਣਾ ਹੈ, ਵੀ ਖੇਡਣਾ ਇਹਦੇ ਨਾਲ। ਭਾਈ ਸਵਰਨ ਸਿੰਘ ਨੂੰ ਮਾਤਾ ਨੇ ਨਾ ਨਵੇਂ ਕੱਪੜੇ ਪਵਾਏ ਹੋਏ ਸੀ, ਤਾਂ ਮਾਤਾ ਜੀ ਕਹਿਣ ਲੱਗੇ, ਭਗਤ ਜੀ ਤੁਸੀਂ ਲੈ ਤਾਂ ਜਾਓ ਪਰ ਇਹਦੇ ਕੱਪੜੇ ਨਾ ਖਰਾਬ ਹੋਣ। ਬਾਬਾ ਜੀ ਸਾਹਿਬ ਉਹਨਾਂ ਨੂੰ ਲੈ ਗਏ, ਲੁੱਕਣ ਮੀਟੀ ਖੇਡਣ ਲੱਗ ਗਏ। ਉੱਥੇ ਬੈਂਗਣਾਂ ਦਾ ਖੇਤ ਸੀ, ਬੈਂਗਣ ਬੀਜੇ ਹੋਏ ਸੀ। ਬਾਬਾ ਜੀ ਨੇ ਕੀ ਕੀਤਾ, ਸਵਰਨ ਸਿੰਘ ਨੂੰ ਗਿੱਟੇ ਤੋਂ ਫੜ ਕੇ ਉਹ ਖੇਤ 'ਚ ਘਸੀਟਿਆ ਚੰਗਾ, ਕੱਪੜੇ ਖਰਾਬ ਹੋ ਗਏ, ਕੁਛ ਕੰਡੇ ਵੀ ਚੁੱਭ ਗਏ ਬੈਂਗਣਾਂ ਦੇ। ਉਹ ਸਵਰਨ ਸਿੰਘ ਮਾਤਾ ਤੋਂ ਡਰਦੇ ਘਰ ਚਲੇ ਗਏ, ਪਿੱਛੇ ਪਿੱਛੇ ਬਾਬਾ ਜੀ ਸਾਹਿਬ ਉਹਨਾਂ ਦੇ ਚਲੇ ਗਏ। ਮਾਤਾ ਜੀ ਨੇ ਦੇਖਿਆ ਕੱਪੜੇ ਸਾਰੇ ਖਰਾਬ, ਮਾਤਾ ਜੀ ਨੇ ਥੋੜਾ ਜਿਹਾ ਗੁੱਸਾ ਕੀਤਾ। ਬਾਬਾ ਜੀ ਕਹਿੰਦੇ, ਭਾਈ ਤੁਹਾਨੂੰ ਨਹੀਂ ਪਤਾ, ਅਸੀਂ ਤੇ ਇਹਦਾ ਕਸ਼ਟ ਕੱਟਤਾ। ਰਾਤ ਨੂੰ ਜਦੋਂ ਭਾਈ ਸਵਰਨ ਸਿੰਘ ਦੇ ਮਾਤਾ ਜੀ ਸੁੱਤੇ, ਉਹਨਾਂ ਨੂੰ ਸੁਪਨਾ ਆਇਆ ਵੀ ਸਵਰਨ ਨੂੰ ਚੇਚਕ ਨਿਕਲ ਗਈ, ਸਾਰੇ ਸਰੀਰ ਤੇ ਛਾਲੇ ਹੋ ਗਏ, ਵੀ ਇਹਨੂੰ ਭੁੰਜੇ ਕੱਪੜਾ ਵਿਛਾ ਕੇ ਲੰਮਾ ਪਾਇਆ ਹੋਇਆ, ਕਿਤੋਂ ਆਰਾਮ ਨਹੀਂ ਆ ਰਿਹਾ, ਅਠਾਈ ਦਿਨ ਹੋ ਗਏ ਸੁਪਨੇ ਦੇ ਵਿੱਚ ਹੀ। ਤੇ ਉਹਨਾਂ ਦੇ ਪਿਤਾ ਜੀ ਨਾਲ ਦੇ ਪਿੰਡ ਤੋਂ ਕਿਸੇ ਨੇ ਦੱਸਿਆ ਵੀ ਉੱਥੇ ਚੇਚਕ ਦਾ ਇਲਾਜ ਹੁੰਦਾ, ਉੱਥੇ ਪਾਣੀ ਕਰਕੇ ਦੇ ਦਿਓ। ਸਵੇਰੇ ਉੱਠ ਕੇ ਉਹ ਆਪਣਾ ਸੁਪਨਾ ਦੱਸ ਰਹੇ ਨੇ ਪਰਿਵਾਰ ਵਾਲਿਆਂ ਨੂੰ, ਮੈਨੂੰ ਏਦਾਂ ਰਾਤ ਸੁਪਨਾ ਆਇਆ। ਇੰਨੇ ਨੂੰ ਬਾਬਾ ਜੀ ਉਹਨਾਂ ਦੇ ਘਰ ਆ ਗਏ। ਬਾਬਾ ਜੀ ਕਹਿੰਦੇ, ਉਹ ਭਾਈ ਕਹਿੰਦੇ ਜਿੱਥੋਂ ਭਾਈ ਇਹਦਾ ਪਿਤਾ ਪਾਣੀ ਕਰਾਉਣ ਗਿਆ ਤਾਂ ਉਹਦਾ ਨਾਂ ਸੁਖਦੇਵ ਸਿੰਘ। ਮਾਤਾ ਜੀ ਹੈਰਾਨ ਹੋ ਗਏ ਵੀ ਮੈਨੂੰ ਸੁਪਨਾ ਆਇਆ ਵੀ ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ। ਫੇਰ ਉਹਨਾਂ ਨੂੰ ਪਤਾ ਲੱਗਿਆ ਵੀ ਇਹਨਾਂ ਨੇ ਇਹਦਾ ਕਸ਼ਟ ਕੱਟਿਆ, ਬਚਪਨ ਦੀ ਹੀ ਘਟਨਾ ਹੈ।
ਉਹ ਬਿਰਥਾ ਜਾਂਦਾ ਨੀ ਮਿਲਾਪ ਕਦੇ ਸੰਤਾਂ ਦਾ।